ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ ਇੱਕ ਮੰਦਿਰ ਦਾ, ਕੀ ਕਹਿਣਾ ਚਾਹੋਗੇ?
ਅੱਜ ਇੱਥੇ ਮੁਹੱਲਾ ਬਬਰੀਕ ਨਗਰ ਦੇ ਵਿੱਚ ਇੱਥੇ ਪਹਿਲਾਂ ਜਿਹੜਾ ਸਕੂਲ ਸੀ ਚੱਲਦਾ ਹੁੰਦਾ ਸੀ ਇੱਥੇ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਵਿੱਚ, ਔਰ ਹੁਣ ਵੀ ਚੱਲਦਾ, ਇੱਥੇ ਹੀ ਚੱਲਦਾ। ਔਰ ਨਾਲ ਦੀ ਨਾਲ ਇੱਥੇ ਸਾਡੇ ਕੋਲ ਖਾਲੀ ਜਗ੍ਹਾ ਬਹੁਤ ਸਾਰੀ ਪਈ ਸੀ। ਮੁਹੱਲਾ ਇਹ ਜਿਹੜਾ ਹੈ ਬਹੁਤ ਛੋਟੀ ਛੋਟੀਆਂ ਸਾਰਿਆਂ ਦੇ ਕੋਲ ਥਾਵਾਂ ਨੇ, ਬੜੀ ਤਕਲੀਫ ਦੇ ਵਿੱਚੋਂ ਗੁਜ਼ਰਦੇ ਆ। ਕਿਸੇ ਦਾ ਕੋਈ ਦਿਨ ਸੁੱਧ ਹੁੰਦਾ ਜਾਂ ਕੋਈ ਜਨਮ ਮੌਤ ਹੁੰਦੀ ਆ ਤੇ ਕਿਸੇ ਦੇ ਕੋਲ ਵੀ ਕੋਈ ਇੱਥੇ ਜਗ੍ਹਾ ਨਹੀਂ ਸੀ ਜਿੱਥੇ ਬੈਠ ਕੇ ਉਹ ਆਪਣਾ ਸਾਰੇ ਜਣੇ ਇਕੱਠੇ ਹੋ ਕੇ ਆਪਣਾ ਦੁੱਖ ਸੁੱਖ ਕਰ ਸਕਣ। ਮੈਂ ਇਲੈਕਸ਼ਨ ਦੌਰਾਨ ਜਦੋਂ ਘਰ ਘਰ ਗਈ ਸੀ, ਉਦੋਂ ਮੈਂ ਇੱਥੇ ਹਾਲਾਤ ਜਿਹੜੇ ਉਹ ਦੇਖੇ ਸੀ ਔਰ ਉਹਦਾ ਕਰਕੇ ਫਿਰ ਹੁਣ ਵੀ ਤਕਰੀਬਨ ਸਾਲ ਹੀ ਹੋ ਚੱਲਿਆ, ਤਕਰੀਬਨ 1 ਸਾਲ ਪਹਿਲਾਂ ਇੱਥੇ ਜਗ੍ਹਾ ਸੀ ਇਹਨਾਂ ਦੇ ਕੋਲ ਕਿਤੇ, ਆਪਣੀ ਵਿਵੇਕੀ ਗ੍ਰਾਂਟ ਦੇ ਵਿੱਚੋਂ 5 ਲੱਖ ਰੁਪਈਆ ਦੇ ਕੇ ਇੱਥੇ ਲੈਂਟਰ ਪਾਉਣ ਦਾ ਕੰਮ ਜਿਹੜਾ ਉਹ ਹੁਣ ਜਾ ਕੇ, ਕਿਉਂਕਿ ਕੌਂਸਲ ਦੇ ਕੰਮ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਢਿੱਲੇ ਆ, ਮੀਟਿੰਗਸ ਬੜੀਆਂ ਲੇਟ ਲੇਟ ਹੁੰਦੀਆਂ ਔਰ ਫਿਰ ਟੈਂਡਰ, ਫਿਰ ਹੋਰ ਕਾਰਵਾਈਆਂ, ਤੇ ਹੁਣ ਜਾ ਕੇ ਫਾਈਨਲੀ ਜਿਹੜਾ ਇਹਦਾ ਇਹ ਲੈਂਟਰ ਪੈਣ ਲੱਗਿਆ। ਔਰ ਹੁਣ ਤੋਂ ਬਾਅਦ ਵੀ ਮੈਂ ਦੇਖ ਰਹੀ ਹਾਂ ਕਿ ਵੀ ਹਜੇ ਬਹੁਤ ਸਾਰਾ ਕੰਮ ਬਾਕੀ ਰਹਿਣਾ, ਹੋਰ ਵੀ ਜਿੰਨੇ ਪੈਸੇ ਲੱਗਦੇ ਹੋਣਗੇ ਅਸੀਂ ਉਹ ਵੀ ਲਾ ਕੇ ਇਹਨੂੰ ਜਿਹੜਾ ਕੰਪਲੀਟ ਕੀਤਾ ਜਾਏਗਾ ਤਾਂ ਕਿ ਇੱਕ ਵਧੀਆ ਬਣੀ ਹੋਈ ਚੀਜ਼ ਜਿਹੜੀ ਆਪਾਂ ਇਹਨਾਂ ਦੇ ਸਪੁਰਦ ਕਰ ਸਕੀਏ ਮੁਹੱਲਾ ਵਾਸੀਆਂ ਵਾਸਤੇ।
ਇੱਥੇ ਕੀ ਬਣ ਕੀ ਰਿਹਾ ਹੈਗਾ?
ਇਹ ਕਮਿਊਨਿਟੀ ਹਾਲ ਹੈ।
ਕਮਿਊਨਿਟੀ ਹਾਲ।
ਕਮਿਊਨਿਟੀ ਹਾਲ ਬਣਾ ਰਹੇ ਹਾਂ।
ਇਹਦੇ ਵਿੱਚ ਜਿਹੜਾ ਹੈਗਾ ਹਰ ਇੱਕ ਨੂੰ ਫਾਇਦਾ ਹੋਏਗਾ?
ਬਿਲਕੁਲ, ਹਰ ਇੱਕ ਨੂੰ, ਸਭ ਦੇ ਦੁੱਖ ਸੁੱਖ ਦੇ ਜਿਹੜੇ ਪ੍ਰੋਗਰਾਮ ਹੈ ਇੱਥੇ ਹੋਣਗੇ। ਔਰ ਨਾਲ ਇੱਥੇ ਭਗਵਾਨ ਵਾਲਮੀਕ ਜੀ ਦਾ ਮੰਦਿਰ ਵੀ ਹੈ ਇੱਥੇ ਨਾਲ ਹੀ, ਉਹਦੇ ਵੀ ਜਿਹੜੇ ਪ੍ਰੋਗਰਾਮ ਹੋਣਗੇ ਉਹ ਵੀ ਇੱਥੇ ਕੀਤੇ ਜਾਣਗੇ। ਜਿਹੜੇ ਕੋਈ ਲੋਕਾਂ ਦੇ ਪਰਸਨਲ ਪ੍ਰੋਗਰਾਮ ਹੈ ਉਹ ਵੀ ਇੱਥੇ ਕਰ ਸਕਦੇ, ਵਿਆਹ ਸ਼ਾਦੀ ਕਰ ਸਕਦੇ ਆ। ਬਹੁਤ ਸਾਰੇ ਕੰਮ ਜਿਹੜੇ ਇੱਥੇ ਹੋਣ ਲੱਗ ਪਏ ਨੇ, ਬਹੁਤ ਫਾਇਦਾ ਹੋਏਗਾ ਕਿਉਂਕਿ ਪੈਲਸ ਪੁਲਸ ਜਿਹੜੇ ਉਹ ਅਮੀਰਾਂ ਵਾਸਤੇ ਹੁੰਦੇ ਆ ਜਾਂ 1 ਲੱਖ 1.25 ਲੱਖ ਤੋਂ ਘੱਟ ਕੋਈ ਨਹੀਂ ਹੈ।
ਤੁਸੀਂ ਦੱਸੋ, ਜਿਨ੍ਹਾਂ ਨੇ ਵਿਆਹ ਓਨੇ ਦੇ ਵਿੱਚ ਕਰਨਾ, ਉਹ ਪੈਲਸਾਂ ਦੇ ਵਿੱਚ ਆਪਣੇ ਬੱਚਿਆਂ ਦੇ ਵਿਆਹ ਕਿੱਥੋਂ ਕਰ ਸਕਦੇ ਆ? ਔਰ ਇਹਦੇ ਨਾਲ ਨਾਲ ਹੀ ਇੱਥੇ ਆਪਣੇ ਖੋਸਾ ਪਿੰਡ ਆ, ਇੱਥੋਂ ਕੋਈ 4-5 ਕਿਲੋਮੀਟਰ ਤੇ, ਉੱਥੇ ਅਸੀਂ ਇੱਕ 50 ਲੱਖ ਦੀ ਲਾਗਤ ਦੇ ਨਾਲ ਐਮਪੀ ਸਰਦਾਰ ਹਰਭਜਨ ਸਿੰਘ ਜੀ ਕੋਲੋਂ ਮੈਂ 50 ਲੱਖ ਰੁਪਈਆ ਲਿਆ ਸੀ।
ਜੀ।
ਉੱਥੇ ਵੀ ਇੱਕ ਬਹੁਤ ਸੋਹਣਾ ਮੈਰਿਜ ਪੈਲਸ ਆਪਾਂ ਬਣਾਇਆ। ਉਹ ਵੀ ਇਹਨਾਂ ਸਾਰਿਆਂ ਵਾਸਤੇ ਹੀ ਆ ਵੀ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ, ਜਿਹੜੇ ਬਾਹਰ ਪੈਲਸ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਵੀ ਆ। ਕੋਈ ਵੀ ਉੱਥੇ ਜਾ ਕੇ ਜਿਹੜਾ ਆਪਣੇ ਵਿਆਹ ਸ਼ਾਦੀ ਕਰ ਸਕਦਾ। ਉਹ ਤਕਰੀਬਨ ਕੰਪਲੀਟ ਹੋ ਗਿਆ, ਉਹਦਾ ਵੀ ਛੇਤੀ ਜਿਹੜਾ ਉਹ ਉਦਘਾਟਨ ਕੀਤਾ ਜਾਊਗਾ।
ਇੱਥੇ ਕਿੰਨੇ ਰੂਮ ਬਣਾਏ ਜਾਣਗੇ?
ਇੱਥੇ ਰੂਮ ਨਹੀਂ ਹੈ, ਇਹ ਹਾਲ ਆ,
ਹਾਲ ਹੈ ਜੀ, ਹਾਲ ਹੈ ਜੀ, ਹਾਲ ਹੈ
ਹਾਲ ਬਣੇਗਾ।
ਕਮਿਊਨਿਟੀ ਹਾਲ ਆ।
ਜੀ।
ਓਕੇ,
ਹਾਂ,
ਹਾਂ, ਇੱਥੇ ਰੂਮ ਨਹੀਂ ਬਣਾਏ ਜਾਣਗੇ, ਸਿਰਫ ਕਮਿਊਨਿਟੀ ਹਾਲ ਬਣਾਇਆ ਜਾਏਗਾ।
ਠੀਕ ਹੈ
ਇੱਥੇ ਮੈਡਮ ਤਕਰੀਬਨ ਜਿਹੜਾ ਛੋਟਾ ਤਬਕਾ ਰਹਿੰਦਾ, ਕਈ ਵਾਰੀ ਇੱਥੇ ਕਵਰਿੰਗ ਕੀਤੀ ਆ, ਕਈਆਂ ਦੇ ਬਾਲੇ ਵਾਲੀ ਛੱਤਾਂ ਉਹ ਡਿੱਗ ਪੈਂਦੀਆਂ ਆ, ਬਹੁਤ ਸਾਰਾ ਨੁਕਸਾਨ ਹੁੰਦਾ ਇਹਨਾਂ ਦਾ ਕਈ ਵਾਰੀ।
ਬਿਲਕੁਲ। ਹੁਣ ਅੱਜ ਮੈਂ ਨਗਰ ਕੌਂਸਲ ਦੇ ਵਿੱਚ ਆਪਾਂ ਕੈਂਪ ਲਾਇਆ ਹੋਇਆ ਸੀਗਾ ਆਵਾਸ ਯੋਜਨਾ ਵਾਸਤੇ, ਜਿਹਦੇ ਵਿੱਚ ਸਾਡੇ ਕੋਲ ਇਕੱਲੇ ਨਕੋਦਰ ਦੇ ਵਾਸਤੇ ਜਿਹੜਾ ਟਾਰਗੇਟ ਲੈ ਕੇ ਆਏ ਆ ਅਸੀਂ, ਉਹ 1000 ਨਵੇਂ ਘਰ ਬਣਾਉਣ ਦਾ ਟਾਰਗੇਟ ਲੈ ਕੇ ਆਏ ਆ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ 400 450 ਫਾਈਲਾਂ ਜਿਹੜੀਆਂ ਹੁਣ ਤੱਕ ਕੰਪਲੀਟ ਹੋ ਗਈਆਂ। ਮੇਰਾ ਸਾਰੇ ਮੁਹੱਲਾ ਵਾਸੀਆਂ ਨੂੰ ਨਹੀਂ, ਮੇਰੇ ਸਾਰੇ ਨਕੋਦਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਕਿਸੇ ਦੇ ਕੱਚਾ ਮਕਾਨ ਆ, ਉਹ ਵੀ ਕਿਸੇ ਦੇ ਬਾਲੇ ਆ, ਉਹ ਵੀ ਕਿਸੇ ਦੇ ਘਰ ਨੂੰ ਤਰੇੜਾਂ ਆਈਆਂ ਹੋਈਆਂ, ਉਹ ਵੀ ਕਿਸੇ ਕੋਲ ਪਲਾਟ ਹੈਗਾ, ਉਹ ਵੀ ਕਰ ਸਕਦਾ। ਔਰ ਜਿਹੜੇ ਇਹਦੇ ਵਿੱਚ ਸ਼ਰਤਾਂ ਨੇ, ਉਹ ਐਸੀ ਇੱਕ ਵੀ ਸ਼ਰਤ ਨਹੀਂ ਹੈ ਜਿਹਦਾ ਕਰਕੇ ਸਾਡਾ ਇਹ ਜਿਹੜਾ ਕੰਮ ਆ ਉਹ ਅਧੂਰਾ ਨਹੀਂ ਰਹਿ ਸਕਦਾ। ਹਰ ਇੱਕ ਨੂੰ ਮਤਲਬ 600 ਜਾਂ 500 ਜਾਂ 500 ਫਾਈਲ ਵੀ ਅਸੀਂ ਜੇ ਹੋਰ ਭਰਦੇ ਹਾਂ ਤੇ ਤੁਸੀਂ ਦੇਖੋ ਸ਼ਹਿਰ ਦਾ ਕਿੰਨਾ ਵੱਡਾ ਜਿਹੜਾ ਲੋਕ ਆ ਜਿਨ੍ਹਾਂ ਨੂੰ ਇਹਦਾ ਫਾਇਦਾ ਮਿਲ ਸਕਦਾ। ਵੱਧ ਤੋਂ ਵੱਧ ਆਪਣੀਆਂ ਫਾਈਲਾਂ ਤਿਆਰ ਕਰਾਓ। ਜੇ ਕੋਈ ਸਿਰਫ ਇੱਕ ਧਿਰ ਆ ਜਿਹੜਾ ਫਾਰਮ ਨਹੀਂ ਭਰ ਸਕਦੇ, ਜਿਹੜਾ ਫਾਈਲ ਨਹੀਂ ਤਿਆਰ ਕਰਾ ਸਕਦਾ, ਉਹ ਹੈਗਾ ਜੇ ਕੋਈ ਸਰਕਾਰੀ ਜ਼ਮੀਨ ਦੇ ਉੱਤੇ ਬੈਠਾ ਤਾਂ।
ਜੀ।
ਕਹਿਣ ਦਾ ਮਤਲਬ ਕੋਈ ਸੈਂਟਰ ਗੌਰਮੈਂਟ ਦੀ ਜ਼ਮੀਨ ਤੇ ਬੈਠਾ ਹੈ ਜਾਂ ਕੋਈ ਨਗਰ ਕੌਂਸਲ ਦੀ ਜ਼ਮੀਨ ਤੇ ਬੈਠਾ, ਤੇ ਉਹਦੀ ਫਾਈਲ ਨਹੀਂ ਭਰੀ ਜਾਣੀ। ਹੋਰ ਇੱਕ ਐਸਾ ਕਾਰਨ ਨਹੀਂ ਹੈ ਜਿਹਦਾ ਕਰਕੇ ਕਿਸੇ ਦੀ ਫਾਈਲ ਰੁਕ ਜਾਵੇ। ਇਸ ਕਰਕੇ ਵੱਧ ਤੋਂ ਵੱਧ ਜਿਹਦੇ ਵੀ ਕਿਸੇ ਦੇ ਭਰਨ ਵਾਲੀਆਂ ਫਾਈਲਾਂ ਤਿਆਰ ਹੋਣ ਵਾਲੀਆਂ, ਉਹ ਫੌਰਨ ਅਸੀਂ 31 ਦਸੰਬਰ ਤੋਂ, ਸੌਰੀ, 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਫਾਈਲਾਂ ਜਿਹੜੀਆਂ ਉਹ ਆਨਲਾਈਨ ਹੋਣਗੀਆਂ।
ਮੈਮ, ਜਿਵੇਂ ਕਿ
ਇਹ ਕੁਛ ਹੋਰ ਵੀ ਕੈਂਪ ਲਾਏ ਜਾਣਗੇ ਜੀ ਇੱਦਾਂ ਦੇ ਕੁਛ ਜਿੱਦਾਂ ਅੱਜ ਲਾਇਆ ਤੁਸੀਂ?
ਕੈਂਪ ਜਿਹੜਾ ਨਗਰ ਕੌਂਸਲ ਦੇ ਵਿੱਚ ਲੱਗ ਗਿਆ ਸੀ, ਹੁਣ ਵਲੰਟੀਅਰ ਜਿਹੜੇ ਹੈਗੇ ਆ ਉਹ ਆਪ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਲੱਗੀ ਹੋਈ ਆ।
ਡੋਰ ਟੂ
ਅਸੀਂ ਸਾਰੇ ਵਲੰਟੀਅਰ ਜਿਹੜੇ ਆ ਉਹ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਆਪਣੇ ਲੋਕਾਂ ਨੂੰ ਅਵੇਅਰ ਕਰਨਗੇ, ਉਹਨਾਂ ਦੀਆਂ ਫਾਈਲਾਂ ਤਿਆਰ ਕਰਵਾਉਣਗੇ ਔਰ ਜੇ ਹੋਰ ਕੈਂਪ ਦੀ ਜ਼ਰੂਰਤ ਹੋਊਗੀ ਤਾਂ ਕੈਂਪ ਵੀ ਹੋਰ ਲਾਇਆ ਜਾਏਗਾ।
ਕਿਉਂਕਿ ਕਈ ਵਾਰੀ ਕੈਂਪ ਜਦੋਂ ਲਗਾਏ ਜਾਂਦੇ ਨੇ, ਕਈ ਲੋਕਾਂ ਨੂੰ ਪਤਾ ਤੱਕ ਨਹੀਂ ਚੱਲਦਾ ਹੈਗਾ,
ਬਿਲਕੁਲ,
ਜੀ।
ਉਹਦੇ ਵਾਸਤੇ ਕੀ ਕੀਤਾ ਜਾਊਗਾ?
ਉਹਦੇ ਵਾਸਤੇ ਤਾਂ ਹੀ ਤਾਂ ਕਿਹਾ ਨਾ ਕਿ ਵਲੰਟੀਅਰ ਸਾਡੇ ਡੋਰ ਟੂ ਡੋਰ ਜਾਣਗੇ ਔਰ ਕੌਂਸਲ ਦੇ ਮੁਲਾਜ਼ਮਾਂ ਨੂੰ ਵੀ ਕਹਾਂਗੇ ਕਿ ਉਹ ਲੋਕਾਂ ਨੂੰ ਅਵੇਅਰ ਕਰਨ ਜਾਣ ਉੱਥੇ। ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਘਰ ਘਰ ਪਹੁੰਚਣੀ ਆ ਕਿ ਵੀ ਤੁਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਕਿਸੇ ਨੂੰ ਵੀ, ਕਿਹੜਾ ਹੋਮਲੈਸ ਜਾਂ ਕੋਈ ਜਿਹਦਾ ਕਿਸੇ ਕੋਲ ਪਲਾਟ ਹੈਗਾ, ਉਹ ਵੀ ਆਪਣੀ ਫਾਈਲ ਤਿਆਰ ਕਰਾ ਲਵੇ। ਜੇ ਕਿਸੇ ਦੇ ਬਾਲੇ ਬਦਲਣ ਵਾਲੇ ਆ, ਉਹ ਵੀ ਆਪਣੀ ਫਾਈਲ ਤਿਆਰ ਕਰਾ ਲਵੇ। ਕਿਸੇ ਦਾ ਢਾਹ ਕੇ ਮਕਾਨ ਬਣਨ ਵਾਲਾ, ਉਹ ਵੀ ਆਪਣੇ ਜਿਹੜੇ ਤਿਆਰ ਕਰਵਾ ਲਵੇ। ਪਹਿਲਾਂ ਇਹ 1.5 ਲੱਖ ਰੁਪਇਆ ਹੁੰਦਾ ਸੀ ਪੁਰਾਣੇ ਜਦੋਂ ਪਹਿਲੀਆਂ ਸਰਕਾਰਾਂ ਸੀ, ਔਰ ਹੁਣ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ 1 ਲੱਖ ਰੁਪਏ ਦੀ ਐਡੀਸ਼ਨ ਕੀਤੀ ਹੈ। 2.5 ਲੱਖ ਰੁਪਈਆ ਸਰਕਾਰ ਦਿੰਦੀ ਹੈ ਔਰ ਸਰਕਾਰ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੇ 2.5 ਲੱਖ ਸਰਕਾਰ ਦਿੰਦੀ ਹੈ, 2.5 ਲੱਖ ਜੇ ਕੋਈ ਕੋਲੋਂ ਲਗਾਵੇ ਤੇ ਬਹੁਤ ਵਧੀਆ ਇੱਕ ਛੋਟਾ ਜਿਹਾ ਘਰ, ਸੁੰਦਰ ਘਰ ਜਿਹੜਾ ਉਹ ਬਣਾਇਆ ਜਾ ਸਕਦਾ। ਸਾਫ਼ ਸੁਥਰਾ ਘਰ ਦੇਣਾ ਜਿਹੜਾ ਉਹ ਸਰਕਾਰ ਦੀ ਤਰਜੀਹੀ ਕੰਮਾਂ ਦੇ ਵਿੱਚੋਂ ਹੈ।
ਹਾਂਜੀ ਪ੍ਰਦੀਪ ਜੀ, ਅੱਜ ਜਿਹੜਾ ਕਮਿਊਨਿਟੀ ਹਾਲ ਦਾ ਜਿਹੜਾ ਉਦਘਾਟਨ ਕੀਤਾ ਗਿਆ ਮੈਡਮ ਇੰਦਰਜੀਤ ਕੌਰ ਮਾਨ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਸਾਡੇ ਹਲਕਾ ਨਕੋਦਰ ਤੋਂ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ, ਜਿਨ੍ਹਾਂ ਦੇ ਉੱਦਮਾਂ ਸਦਕਾ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਮੁਹੱਲਾ ਬਬਰੀਕ ਨਗਰ ਦੇ ਵਿੱਚ ਕਮਿਊਨਿਟੀ ਹਾਲ ਦੀ, ਉਹ ਅੱਜ ਦੇਖ ਰਹੇ ਹਾਂ ਵੀ ਉੱਥੇ ਅੱਜ ਲੈਂਟਰ ਪੈਣਾ ਸ਼ੁਰੂ ਹੋ ਗਿਆ ਵਾ ਤੇ ਬਹੁਤ ਜਲਦੀ ਇਹ ਸਿਰੇ ਚੜ੍ਹਨ ਦੇ ਜਾ ਰਿਹਾ ਪ੍ਰੋਗਰਾਮ।
ਇਹ ਕਿੰਨੇ ਦਾ ਜਿਹੜਾ ਪ੍ਰੋਜੈਕਟ ਹੈਗਾ ਇਹ?
ਇਹ ਜੀ 2200 ਸਕੁਅਰ ਫੁੱਟ ਦੇ ਲਾਗੇ ਜਿਹੜੀ ਕਵਰਿੰਗ ਹੋ ਰਹੀ ਆ, ਉੱਪਰ ਜਿਹੜਾ ਲੈਂਟਰ ਪੈ ਰਿਹਾ 2200 ਸਕੁਅਰ ਫੁੱਟ ਤੇ ਪੈ ਰਿਹਾ ਜੀ ਲਗਭਗ।
ਤੇ ਗ੍ਰਾਂਟ ਕਿੰਨੀ ਆਈ ਹੈ?
ਇਹਦੇ ਵਾਸਤੇ ਸਰਕਾਰ ਵੱਲੋਂ 5 ਲੱਖ ਰੁਪਏ ਦੀ ਗ੍ਰਾਂਟ ਆਈ ਸੀਗੀ ਤੇ ਉਸ ਤੋਂ ਇਲਾਵਾ ਸਾਡੇ ਏਰੀਏ ਦੇ ਜਿਹੜੇ NRI ਵੀਰ ਆ, ਮੁਹੱਲਾ ਸ਼ੇਰਪੁਰ ਦੇ ਤੇ ਮੁਹੱਲਾ ਬਬਰੀਕ ਨਗਰ ਦੇ ਵੀ ਜਿਹੜੇ ਸਾਡੇ ਸਹਿਯੋਗੀ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਜਿਹੜਾ ਕੰਮ ਆ ਸਿਰੇ ਚੜ੍ਹ ਰਿਹਾ ਵਾ ਜੀ।
ਕਿੰਨੇ ਸਮੇਂ 'ਚ ਇਹ ਬਣ ਰਿਹਾ?
ਇਸ ਨੂੰ ਲਗਭਗ ਪਿਛਲੇ 20 ਕੁ ਦਿਨ ਹੋ ਗਏ ਆ ਲਗਭਗ ਲਗਾਤਾਰ ਕੰਮ ਚੱਲ ਰਹੇ ਨੂੰ। ਪਹਿਲਾਂ ਤਾਂ ਇਹ ਕਾਫੀ ਪਿਛਲੇ ਲੰਮੇ ਸਮੇਂ ਤੋਂ ਪ੍ਰੋਜੈਕਟ ਜਿਹੜਾ ਅਧੂਰਾ ਪਿਆ ਸੀਗਾ, ਪਿਛਲੇ 20-25 ਦਿਨਾਂ ਤੋਂ ਲਗਾਤਾਰ ਇਸ 'ਤੇ ਕੰਮ ਚੱਲ ਰਿਹਾ ਸੀ ਤੇ ਜਿਹੜਾ ਅੱਜ ਜਿਹਨੂੰ ਫਲ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਅੱਜ ਉਹਦਾ ਲੈਂਟਰ ਪੈਣ ਜਾ ਰਿਹਾ ਵਾ ਜੀ।
ਪੂਰਾ ਹੋ ਜਾਊਗਾ ਜੀ ਤਕਰੀਬਨ?
ਇਹ ਲੈਂਟਰ ਦਾ ਕੰਮ ਤਾਂ ਅੱਜ ਹੀ ਨਿਬੜ ਜਾਣਾ ਵਾ ਜੀ ਪੂਰਾ ਪ੍ਰੋਪਰ, ਤੇ ਇਸ ਤੋਂ ਬਾਅਦ ਸਾਡੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਇੱਕ ਹੋਰ ਕਹਿ ਲਓ ਵੀ ਭਰੋਸਾ ਦੇ ਕੇ ਗਏ ਆ ਕਿ ਬਹੁਤ ਜਲਦੀ ਇਸੇ ਮੰਦਰ ਵਾਸਤੇ ਇੱਕ ਗ੍ਰਾਂਟ ਉਹ ਪੰਜਾਬ ਸਰਕਾਰ ਵੱਲੋਂ ਲਿਆ ਕੇ ਦੁਬਾਰਾ ਜੋ ਇੱਥੇ ਕੰਮ ਅਧੂਰੇ ਰਹਿੰਦੇ ਆ, ਉਸ ਨੂੰ ਵੀ ਪੂਰਾ ਕੀਤਾ ਜਾਊਗਾ ਜੀ।
ਮੇਰਾ ਨਾਂ ਜੀ ਗੌਰਵ ਕੁਮਾਰ।
ਗੌਰਵ ਜੀ, ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਤਾਂ ਪਹਿਲਾਂ ਤਾਂ ਹੈਪੀ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਡੇ ਮਹੱਲੇ ਦੀ ਵੀ ਮੰਨ ਲਓ ਗ੍ਰਾਂਟ ਲਿਆ ਕੇ ਦਿੱਤੀ ਔਰ ਸਾਡੇ ਮੰਦਿਰ ਦਾ ਲੈਂਟਰ ਪੈਣ ਲੱਗਾ। ਭਾਜੀ, ਅਸੀਂ ਇਹਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਔਰ ਐਮਸੀ ਸਾਹਿਬ ਜੀ, ਜੋ ਕਿ ਸਾਡੇ ਮਹੱਲੇ ਦੇ ਐਮਸੀ ਸਾਹਿਬ, ਚੰਗੇ ਐਮਸੀ ਸਾਹਿਬ ਆ, ਉਹਨਾਂ ਦੇ ਵੀ ਬਹੁਤ ਸਹਿਯੋਗ ਦਿੱਤਾ ਇਸ ਮੰਨ ਲਓ ਲੈਂਟਰ ਪੈਣ ਦੇ ਵਿੱਚ। ਧੰਨਵਾਦ।